ਸਕੂਲ ਆਫ ਐਮੀਨੈਂਸ ਦੋਰਾਹਾ ਦੀਆਂ ਵਿਦਿਆਰਥਣਾਂ ਨੇ ਨੈਸ਼ਨਲ ਪੱਧਰ ਤੇ ਇਲਾਕੇ ਦਾ ਨਾਮ ਰੋਸ਼ਨ ਕਰ ਵੇਟ ਲਿਫਟਿੰਗ ਦੇ ਵਿੱਚ ਸਿਲਵਰ ਅਤੇ ਬ੍ਰੌਂਜ਼ ਮੈਡਲ ਜਿੱਤਿਆ। ਉੱਥੇ ਹੀ ਇਹਨਾਂ ਵਿਦਿਆਰਥਣਾਂ ਦਾ ਸ਼ਹਿਰ ਪਰਤਣ ਤੇ ਸਕੂਲ ਸਟਾਫ, ਮੈਨੇਜਮੈਂਟ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਬੈਂਡ ਬਾਜੇ ਵਜਾ ਕੇ ਸਵਾਗਤ ਕੀਤਾ ਗਿਆ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ।
ਤੁਸੀਂ ਇੱਕ ਵੱਡਾ ਮਾਨ ਮੱਤਾ ਲੈ ਕੇ ਆਏ ਹੋ ਆਪਣੇ ਸ਼ਹਿਰ 'ਚ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਆ ਵੀ ਸਾਡੇ ਸ਼ਹਿਰ 'ਚ ਅਸੀਂ ਕੋਈ ਮਾਣ ਮਹਿਸੂਸ ਕੀਤਾ ਆ, ਪ੍ਰਾਪਤ ਕੀਤਾ ਤਾਂ ਬਹੁਤ ਵਧੀਆ ਲੱਗਦਾ ਆ। ਸਾਰੇ ਸਾਨੂੰ ਵੀ ਵਧਾਈਆਂ ਦਿੰਦੇ ਪਏ ਆ।
ਬੇਟਾ, ਆਪਣੇ ਨਾਲ ਦੀਆਂ ਸਾਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਾਲ ਦੀਆਂ ਸਾਰਿਆਂ ਨੂੰ ਵੀ ਪੜ੍ਹਾਈ ਵੀ ਕਰੋ, ਨਾਲ ਨਾਲ ਖੇਡਾਂ ਵੀ ਜੁਆਇਨ ਕਰੋ, ਵੀ ਕੋਈ ਕਿਸੇ ਬਾਰੇ ਵੀ ਹੈ ਨਾ ਕੁਛ ਮਾੜਾ ਨਹੀਂ ਕਹਿਣਾ ਚਾਹੀਦਾ ਅਤੇ ਸਾਰਿਆਂ ਨੂੰ ਕੁਛ ਨਾ ਕੁਛ ਕਦੇ ਤਾਂ ਹਾਸਲ ਹੁੰਦਾ ਆ।
ਬੇਟਾ, ਕੀ ਨਾਮ ਹੈ ਤੁਹਾਡਾ?
ਜਸਮੀਨ ਕੌਰ।
ਜਸਮੀਨ ਬੇਟਾ, ਬਹੁਤ ਵੱਡੀ ਉਪਲਬਧੀ ਲੈ ਕੇ ਸ਼ਹਿਰ 'ਚ ਪਹੁੰਚੇ ਹੋ, ਸਕੂਲ ਵੱਲੋਂ ਸਵਾਗਤ ਵੀ ਕੀਤਾ ਜਾ ਰਿਹਾ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਵਧੀਆ ਮਤਲਬ ਲੱਗਿਆ ਹੈ, ਕਿਉਂਕਿ ਸਾਡੇ ਸਾਡੇ ਸਕੂਲ ਦਾ ਨਾਮ ਰੌਸ਼ਨ ਹੋਇਆ, ਸਾਡੇ ਮਾਂ-ਬਾਪ ਦਾ ਨਾਮ ਰੌਸ਼ਨ ਹੋਇਆ, ਸਾਡੇ ਟੀਚਰਸ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਆ। ਉਹਨਾਂ ਕਰਕੇ ਹੀ ਸਾਨੂੰ ਇਹ ਉਪਲਬਧੀ ਮਿਲੀ ਆ।
ਆਪਣੇ ਨਾਲ ਦੀਆਂ ਸਾਥੀਆਂ ਨੂੰ ਕੀ ਸੁਨੇਹਾ ਦਵੋਗੇ?
ਅਸੀਂ ਉਹਨਾਂ ਨੂੰ ਕਵਾਂਗੇ ਵੀ ਗੇਮ ਦੇ ਨਾਲ ਨਾਲ ਆਪਣੀ ਪੜ੍ਹਾਈ ਵੀ ਜਾਰੀ ਰੱਖੋ, ਵੀ ਦੋਨਾਂ ਵਿੱਚ ਆਪਣਾ ਮਿਹਨਤ ਪੂਰੀ ਕਰੋ ਅਤੇ ਆਪਣੇ ਸਕੂਲ ਅਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰੋ।
ਹਮ ਸਕੂਲ ਆਫ ਐਮੀਨੈਂਸ ਦੇ ਦੋ ਬੱਚੇ ਬੜੀ ਵੱਡਾ ਉਪਲਬਧੀ ਲੈ ਕੇ ਆਏ ਨੇ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੀ ਦੋ ਵਿਦਿਆਰਥਣਾਂ ਅਸ਼ਮਿਤਾ ਖੇਲੋ ਇੰਡੀਆ ਦੇ ਵਿੱਚ ਖੁਸ਼ਪ੍ਰੀਤ ਨੇ ਸਿਲਵਰ ਮੈਡਲ ਤੇ ਜੈਸਮਿਨ ਬ੍ਰੌਂਜ਼ ਮੈਡਲ ਲੈ ਕੇ ਆਈ ਹੈ, ਜਿਸ ਦੇ ਨਾਲ ਜਿੱਥੇ ਸਾਡੇ ਸ- ਸਕੂਲ ਦਾ ਨਾਮ ਰੌਸ਼ਨ ਹੋਇਆ ਹੈ, ਦੋਰਾਹਾ ਸ਼ਹਿਰ ਦਾ ਨਾਮ ਵੀ ਰੌਸ਼ਨ ਹੋਇਆ ਹੈ। ਤੇ ਇਸ ਲਈ ਮੈਂ ਇਹਨਾਂ ਦੋਨੋਂ ਬੱਚਿਆਂ ਨੂੰ, ਇਹਨਾਂ ਦੇ ਮਾਤਾ-ਪਿਤਾ ਨੂੰ, ਇਹਨਾਂ ਦੇ ਗਾਈਡ ਅਧਿਆਪਕਾਂ ਨੂੰ ਤੇ ਸਮੂਹ ਸਟਾਫ ਨੂੰ ਬਹੁਤ ਵਧਾਈਆਂ ਦਿੰਦੀ ਹਾਂ ਤੇ ਚਾਹੁੰਦੀ ਹਾਂ ਕਿ ਬੱਚੇ ਹੋਰ ਬੱਚੇ ਵੀ ਇਸ ਤੋਂ ਪ੍ਰੇਰਨਾ ਲੈਣ, ਤਾਂ ਕਿ ਆਪਣੇ ਨਾਮ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ।
ਮੈਡਮ, ਗੱਲ ਕਰਦੇ ਹਾਂ, ਅੱਜ ਦੇ ਸਮੇਂ ਨੂੰ ਦੇਖ ਕੇ ਲੜਕੀਆਂ ਦੇ ਪ੍ਰਤੀ ਮਾਪੇ ਬਹੁਤ ਸੋਚਦੇ ਨੇ ਤੇ ਇਦਾਂ ਬੱਚਿਆਂ ਵੱਲੋਂ ਉਪਲਬਧੀਆਂ ਲੈਣ ਤੇ ਤੁਸੀਂ ਉਹਨਾਂ ਮਾਪੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਲੜਕੀਆਂ ਨੂੰ ਜ਼ਿਆਦਾ ਪ੍ਰੋਤਸਾਹਿਤ ਕੀਤਾ ਜਾਂਦਾ ਸੀ, ਪਰ ਲੜਕੀਆਂ ਜਿਹੜੀਆਂ ਨੇ ਆਪਣੀ ਸਾਰੀ ਬੇੜੀਆਂ ਤੋੜ ਕੇ ਹਰ ਜਗ੍ਹਾ ਤੇ ਉਪਲਬਧੀਆਂ ਲੈ ਰਹੀਆਂ ਨੇ, ਮਾਂ-ਬਾਪ ਦਾ ਨਾਮ ਰੌਸ਼ਨ ਕਰ ਰਹੀਆਂ ਨੇ। ਤੇ ਮਾਤਾ ਪਿਤਾ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਬੱਚਿਆਂ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ, ਕਿ ਉਹ ਜੋ ਕਰਨਾ ਚਾਹੁੰਦੀਆਂ ਨੇ ਉਹਨਾਂ ਨੂੰ ਕਰਨ ਦਿੱਤਾ ਜਾਵੇ, ਤਾਂ ਕਿ ਉਹ ਆਪਣਾ ਨਾਮ ਰੌਸ਼ਨ ਕਰ ਸਕਣ।
ਮੈਮ, ਸਕੂਲ ਆਫ ਐਮੀਨੈਂਸ ਦੀਆਂ ਦੋ ਬੱਚੀਆਂ ਨੈਸ਼ਨਲ ਲੈਵਲ ਤੇ ਖੇਲ ਕੇ ਆਈਆਂ, ਮਾਨ ਮੱਤਾ ਲੈ ਕੇ ਆਈਆਂ, ਕਿਹੜੀਆਂ ਗੇਮਾਂ 'ਚ ਗਈਆਂ ਸੀ?
ਇਹ ਜੀ ਗਈਆਂ ਸੀਗੀਆਂ ਸਮੀਤਾ ਖੇਲੋ ਇੰਡੀਆ, ਮੋਦੀ ਨਗਰ ਗਈਆਂ ਸੀ ਇਹ ਕੁੜੀਆਂ। ਚਾਰ ਲੜਕੀਆਂ ਗਈਆਂ ਸੀ ਸਾਡੇ ਸਕੂਲ ਦੀਆਂ ਜੀ। ਚਾਰਾਂ ਦੇ ਵਿੱਚੋਂ ਦੋ ਲੜਕੀਆਂ ਦੇ ਜਿਹੜੇ ਮੈਡਲ ਆਏ ਨੇ, ਸੁਖਪ੍ਰੀਤ ਕੌਰ ਦਾ ਸਿਲਵਰ ਮੈਡਲ ਆਇਆ, ਜਸਮੀਨ ਕੌਰ ਦਾ ਬ੍ਰਾਊਨਜ਼ ਮੈਡਲ ਆਇਆ। ਇਹ ਸਾਡੇ ਸਕੂਲ ਲਈ ਬਹੁਤ ਬਹੁਤ ਮਾਣ ਵਾਲੀ ਗੱਲ ਆ ਔਰ ਇਹ ਜਿਹੜਾ ਸਾਰਾ ਸ਼੍ਰੇਅ ਜਾਂਦਾ ਜੀ ਉਹ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਤੇ ਸਮੂਹ ਸਟਾਫ ਨੂੰ, ਜਿਨ੍ਹਾਂ ਦੇ ਸਹਿਯੋਗ ਨਾਲ, ਇਹਨਾਂ ਦੀ ਬੱਚਿਆਂ ਦੀ ਮਿਹਨਤ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਹੁਣ ਗੱਲ ਕਰਦੇ ਹਾਂ, ਦੋ ਬੱਚੇ ਮਾਨ ਮੱਤਾ ਲੈ ਕੇ ਆਏ ਨੇ, ਕਿਹੜੀ ਖੇਡ 'ਚ ਲੈ ਕੇ ਆਏ ਜੀ?
ਇਹ ਵੇਟ ਲਿਫਟਿੰਗ ਚ ਗਈਆਂ ਸੀ ਜੀ। ਵੇਟ ਲਿਫਟਿੰਗ ਦਾ ਨੈਸ਼ਨਲ ਪੱਧਰ ਦਾ ਇਹ ਓਪਨ ਜਿਹੜੀ ਫੈਡਰੇਸ਼ਨ ਕਰਵਾਉਂਦੀ ਆ, ਉਹ ਇਹਨਾਂ ਦਾ ਹੋਇਆ ਸੀਗਾ ਕੰਪੀਟੀਸ਼ਨ ਉੱਥੇ। ਇਹਦੇ ਵਿੱਚ ਤੁਸੀਂ ਸਭ ਤੋਂ ਵੱਡੀ ਮਾਣ ਵਾਲੀ ਸਾਡੇ ਲਈ ਇਹ ਗੱਲ ਹੈ ਜੀ ਵੀ ਇਹਦੇ ਵਿੱਚ ਕਾਲਜਾਂ ਵਾਲੇ ਬੱਚੇ ਵੀ ਆਉਂਦੇ ਨੇ, ਜਿਨ੍ਹਾਂ ਨਾਲ ਇਹਨਾਂ ਨੇ ਕੰਪੀਟੀਸ਼ਨ ਕੀਤਾ।
ਕੁੱਲ ਕਿੰਨੇ ਲੋਕ ਜਾਂ ਕਿੰਨੇ ਬੱਚੇ ਜਾਂ ਕਿੰਨੇ ਸਕੂਲ ਸ਼ਾਮਲ ਹੋਏ ਸੀ ਇਸ ਖੇਡ ਮੁਕਾਬਲੇ 'ਚ?
ਇਹਦੇ ਵਿੱਚ ਆਲ ਇੰਡੀਆ ਤੋਂ ਬੱਚੇ ਆਏ ਸੀਗੇ ਜੀ। ਮਤਲਬ ਜੋ ਇਹ ਸੀਗਾ ਯੂਥ, ਜੂਨੀਅਰ ਤੇ ਸੀਨੀਅਰ ਦਾ ਟੂਰਨਾਮੈਂਟ ਸੀਗਾ। ਆਲ ਇੰਡੀਆ ਦੇ ਬੱਚੇ ਆਏ ਸੀ, ਜਿਹ 'ਚੋਂ ਚਾਰ ਬੱਚੇ ਸਾਡੇ ਗਏ ਨੇ ਜੀ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਇਸ ਤੋਂ ਇਲਾਵਾ ਹੁਣੇ ਹੀ ਅਜੇ ਅਸੀਂ ਦੋ ਦਿਨ ਪਹਿਲਾਂ ਮੈਂ ਈਟਾ ਨਗਰ ਤੋਂ ਵੇਟ ਲਿਫਟਿੰਗ ਦੀ ਅੰਡਰ ਸਤਾਰਾਂ ਦੀ ਟੀਮ ਲੈ ਕੇ ਆਈ ਹਾਂ, ਜਿਹਦੇ ਵਿੱਚ ਸਾਡੇ ਸਕੂਲ ਦੀ ਇੱਕ ਲੜਕੀ ਖੁਸ਼ੀ, ਉਹਦੀ ਅੱਠਵੀਂ ਪਲੇਸ ਆਈ ਆ ਉੱਥੋਂ, ਉਹ ਵੀ ਨੈਸ਼ਨਲ ਪੱਧਰ ਤੇ ਗਈ। ਅਗਲੇ ਮਹੀਨੇ ਫੇਰ ਇੱਕ ਸਾਡੀ ਬੱਚੀ ਕੁਮਾਰੀ ਪ੍ਰਿਆ ਗੁਪਤਾ ਅੰਡਰ ਉੱਨੀ ਵੇਟ ਲਿਫਟਿੰਗ ਦੇ ਵਿੱਚ ਹੀ ਉਹ ਵੀ ਜਾ ਰਹੀ ਹੈ ਜੀ ਨੈਸ਼ਨਲ ਖੇਡਣ।
ਹੁਣ ਗੱਲ ਕਰਦੇ ਹਾਂ, ਲੜਕੀਆਂ ਪੜ੍ਹਾਈ ਦੇ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ ਜਾਂ ਕੋਈ ਹੋਰ ਵੀ ਖੇਤਰ ਹੋਵੇ, ਹਰ ਜਗ੍ਹਾ ਮੱਲਾਂ ਮਾਰਦੀਆਂ ਨੇ। ਉਸ ਦੇ ਬਾਵਜੂਦ ਵੀ ਸਾਡਾ ਸਮਾਜ ਕਿਤੇ ਨਾ ਕਿਤੇ ਕਮਜ਼ੋਰ ਰਹਿ ਜਾਂਦਾ ਇਹਨਾਂ ਲੜਕੀਆਂ ਦੇ ਪ੍ਰਤੀ, ਕੀ ਕਹਿਣਾ ਚਾਹੋਗੇ?
ਥੋੜਾ ਜਿਹਾ ਇਹ ਕਹਿ ਲਓ ਵੀ ਇਹ ਕਮਜ਼ੋਰ ਰਹਿਣ ਦਾ ਕਾਰਨ ਇੱਕ ਮਾਪਿਆਂ ਦਾ ਡਰ ਹੈ ਜੀ। ਕੁਛ ਥੋੜਾ ਜਿਹਾ ਅੱਜ ਦੇ ਮਾਹੌਲ ਨੂੰ ਦੇਖ ਕੇ ਮਾਪਿਓ ਡਰ ਜਾਂਦੇ ਨੇ, ਪਰ ਮੈਂ ਕਹਿੰਦੀ ਹਾਂ ਵੀ ਆਪਣੇ ਬੱਚੇ ਨੂੰ ਤੁਸੀਂ ਸਹੀ ਸੇਧ ਦਿਓ, ਬੱਚੇ ਨੂੰ ਇੰਨਾ ਕੁ ਮੈਂਟਲੀ ਉਹਨੂੰ ਸਟਰੋਂਗ ਕਰੋ ਵੀ ਉਹ ਆਪਣੇ ਆਪ ਲਈ ਹਰ ਜਗ੍ਹਾ ਤੇ ਖੜੀਆਂ ਹੋ ਸਕਣ।
ਕਮਲ ਜੀ, ਸਕੂਲ ਆਫ ਐਮੀਨੈਂਸ ਦੀਆਂ ਬੱਚੀਆਂ ਵੱਡਾ ਮਾਨ ਮੱਤਾ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ?
ਮੈਂ ਸਕੂਲ ਦੇ ਚੇਅਰਮੈਨ ਹੋਣ ਦੇ ਨਾਤੇ ਪਹਿਲਾਂ ਤਾਂ ਪ੍ਰਿੰਸੀਪਲ ਮੈਡਮ ਜੀ ਦਾ ਬਹੁਤ ਧੰਨਵਾਦ ਆ, ਜਸਵੀਰ ਕੌਰ ਮੈਡਮ ਜੀ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਉਤਸ਼ਾਹ ਦੇ ਕੇ ਅੱਜ ਸਾਡੇ ਸਕੂਲ ਦੇ ਵਿੱਚ ਇੱਕ ਗੋਲਡ ਮੈਡਲ ਲੈ ਕੇ ਆਏ ਨੇ ਤੇ ਇੱਕ ਸਿਲਵਰ ਲੈ ਕੇ ਆਏ ਨੇ ਆਪਣਾ ਬ੍ਰਾਊਨ। ਕਿਉਂਕਿ ਜਿਹੜੀਆਂ ਬੱਚੀਆਂ ਨੇ, ਇਹਨਾਂ ਤੇ ਬਹੁਤ ਰੋਕਾਂ ਲਾਈਆਂ ਜਾਂਦੀਆਂ ਨੇ, ਆਪਾਂ ਡਰਦੇ ਰਹਿੰਦੇ ਆ ਵੀ ਬੱਚਿਆਂ ਨੂੰ, ਪਰ ਸਾਡੀ ਮੈਡਮ ਜਸਵੀਰ ਕੌਰ ਨੇ ਇਹਨਾਂ ਨੂੰ ਹੌਸਲਾ ਅਫਜ਼ਾਈ ਦੇ ਕੇ ਅੱਜ ਕਿੱਡਾ ਇਹਨਾਂ ਨੇ ਮਾਣ ਪ੍ਰਾਪਤ ਕਰਿਆ ਸਕੂਲ ਲਈ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮਾਂ ਬਾਪ ਨੂੰ ਡਰਨਾ ਵੀ ਚਾਹੀਦਾ, ਬੱਚੇ ਨੂੰ ਪੜ੍ਹ ਲਿਖ ਕੇ ਵਧੀਆ ਹੀ ਮੱਲਾਂ ਮਾਰਨੀਆਂ ਚਾਹੀਦੀਆਂ, ਕਿਉਂਕਿ ਅੱਜ ਬੱਚਿਆਂ ਕੋਲ ਹਰ ਅਧਿਕਾਰ ਬਰਾਬਰ ਨੇ। ਮੈਂ ਅੱਜ ਖਬਰ ਸੁਣ ਰਿਹਾ ਸੀ ਤਾਂ ਉਹਦੇ ਵਿੱਚ ਇਹ ਕਹਿ ਰਹੀ ਵੀ ਅਸੀਂ ਹੋਰ ਵੀ ਪੰਜਾਹ ਪਰਸੈਂਟ ਬੱਚਿਆਂ ਨੂੰ ਤੇ ਔਰਤਾਂ ਨੂੰ ਅਧਿਕਾਰ ਦੇਣੇ ਨੇ। ਇਹ ਬਹੁਤ ਵਧੀਆ ਲੱਗਦਾ ਵੀ ਬੱਚੇ ਸਾਡੇ ਬਰਾਬਰ ਚੱਲ ਰਹੀਆਂ ਨੇ ਅੱਜ।